Goyal ਸਾਹਿਬ, ਇੱਕ ਮੈਂ ਸਵਾਲ ਪੁੱਛਦਾ, ਆਪਣੇ ਲੋਕਾਂ 'ਚ ਆਮ ਧਾਰਨਾ ਇਹ ਬਣੀ ਹੋਈ ਕਿ ਯਾਰ ਇੱਕ ਜਾਂ ਦੋ Peg ਸ਼ਰਾਬ ਜ਼ਰੂਰ ਪੀਓ, ਇਹਦੇ ਨਾਲ ਸਰੀਰ ਤੁਹਾਡਾ ਤੰਦਰੁਸਤ ਰਹੂਗਾ।
ਹੂੰ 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 ਹੂੰ
ਫਿਰ ਕਈ ਕਹਿੰਦੇ ਯਾਰ ਥੋੜੀ ਥੋੜੀ Afeem ਖਾਓ ਅੱਜ ਕੱਲ੍ਹ, ਫਿਰ ਤੁਹਾਨੂੰ ਦਵਾਈਆਂ ਦੀ ਜ਼ਰੂਰਤ ਨਹੀਂ ਪਊਗੀ।
ਹੂੰ
ਇਹ ਜਿਹੜੀ ਧਾਰਨਾ ਹੈ, ਇਹ ਜਿਹੜੀ ਗੱਲ ਹੈ, ਇਹ ਕਿੱਥੋਂ ਤੱਕ ਠੀਕ ਹੈ? ਕੀ ਇਸ ਤਰ੍ਹਾਂ ਕਰਨਾ ਚਾਹੀਦਾ ਹੈ? ਕੀ ਇਹ ਠੀਕ ਹੈ ਜਾਂ ਫਿਰ ਇਹ ਸਾਡੀ ਜਿਹੜੀ ਸੋਚ ਹੈ ਲੋਕਾਂ ਦੀ, ਇਹ ਗਲਤ ਹੈ?
ਨਹੀਂ ਦੇਖੋ, ਲੋਕ ਇੱਕ ਗੱਲ ਹੁੰਦੀ ਹੈ, ਜਿਹੜੀ ਪਬਲਿਕ ਦੀ ਸੋਚ ਹੁੰਦੀ ਹੈ ਉਹ ਕਦੇ ਗਲਤ ਨਹੀਂ ਹੁੰਦੀ।
ਜੀ।
ਪਬਲਿਕ ਦੇ ਵਿੱਚ ਪਰਮਾਤਮਾ ਰਹਿੰਦਾ, ਇਹਨੂੰ ਮੈਂ ਗਲਤ ਨਹੀਂ ਕਹਿੰਦਾ।
ਜੀ। ਹਾਂਜੀ।
ਪਰ ਜਦੋਂ ਅਸੀਂ ਕਹਿੰਦੇ ਵੀ ਸੱਠ ਐਮ ਐਲ, ਫਿਰ ਉਹ ਸੱਠ ਐਮ ਐਲ ਕਹਿੰਦੇ ਜੀ ਗੋਇਲ ਸਾਹਿਬ ਐ ਨਹੀਂ ਦੱਸਿਆ ਤਿੰਨ ਕਿ ਚਾਰ,
ਹਾਂਜੀ, ਹਾਂ
ਤਾਂ ਉੱਥੇ ਰੁਕਣਾ।
ਹਾਂ।
ਤੇ ਜਿਵੇਂ ਹੁਣ Afeem ਦੀ ਗੱਲ ਤੁਸੀਂ ਕੀਤੀ ਹੈ, ਹੁਣ ਬਹੁਤ ਜ਼ਿਆਦਾ ਇਹੋ ਜਿਹੀਆਂ ਪ੍ਰੋਬਲਮ ਨੇ ਜਿੱਥੇ ਲੋਕ ਇੰਨੀ ਕੁ ਲੈ ਲੈਂਦੇ ਆ,
ਹਾਂਜੀ,
ਹੂੰ
ਉਹ ਠੀਕ ਵੀ ਰਹਿੰਦੇ ਆ ਜੀ। ਕਈ ਵਾਰੀ ਹੁਣ ਦੇਖੋ ਬੰਦੇ ਨੂੰ ਮਾੜੀ ਜਿਹੀ ਪ੍ਰੋਬਲਮ ਹੁੰਦੀ ਆ, ਮਾੜਾ ਜਿਹਾ ਇੱਥੇ ਕੁ ਦਰਦ ਹੋਇਆ, ਉੱਠ ਕੇ ਉਹ ਚਲਿਆ ਜਾਂਦਾ ਡਾਕਟਰ ਕੋਲੇ, ਉੱਥੇ ਉਹਦੀ ਐਕਸਰੇ ਕਰਾਓ ਜੀ, ਉਹਦੀ ਐਮ ਆਰ ਆਈ ਕਰਾਓ ਜੀ, ਉਹਦਾ ਇਹ ਕਰਾਓ ਜੀ, ਉਹਨੂੰ ਹਾਰਟ ਦੀ ਕਰਕੇ ਦੇ ਦਿੰਦੇ ਆ, ਐਨਜੀਓ ਐਨਜੀਓ ਕਰਕੇ, ਉਹ ਵਿਚਾਰਾ ਫਸ ਜਾਂਦਾ ਉੱਥੇ।
ਠੀਕ ਹੈ ਜੀ। ਹਾਂ, ਯੈਸ, ਹੂੰ ਹੂੰ
ਜੇ ਜੇ ਬੰਦਾ ਕੈੜਾ ਜਿਹਾ ਮਨ ਕਰਕੇ ਕਰ ਲੈਂਦਾ ਕੁਛ, ਤਾਂ ਮੇਰਾ ਖਿਆਲ ਹੈ ਵੀ ਉਹਨੂੰ ਮੁੜ ਕੇ ਦੁਬਾਰਾ ਨਹੀਂ ਹੈ ਜੇ ਐ ਨਹੀਂ ਹੁੰਦਾ ਵੀ ਆਪਾਂ ਉਹ 'ਤੇ ਲੱਗ ਹੀ ਜਾਈਏ, ਤਾਂ ਉਹ ਇੱਕ ਫਾਰ ਦੀ ਟਾਈਮ ਇਹ ਚੀਜ਼ਾਂ ਦੀ ਹੈਲਪ ਮਿਲਦੀ ਆ।
ਠੀਕ ਠੀਕ ਹੈ ਜੀ। ਹਾਂ
ਔਰ ਪਹਿਲਾਂ ਤਾਂ ਸਾਡੇ ਜਦੋਂ ਮੇਰਾ ਖਿਆਲ ਹੈ ਵੀ ਜੇ ਅਸੀਂ ਪਿੱਛੇ ਮੁੜ ਜਾਈਏ ਉੱਨੀ ਸੌ ਨੱਬੇ ਤੋਂ ਪਹਿਲਾਂ ਦੇ ਦਸ਼ਕ ਜਿਹੜੇ ਨੇ, ਉੱਥੇ ਪਿੰਡਾਂ ਦੇ ਵਿੱਚ ਇੱਕ ਦੋ ਅਮਲੀ ਹੁੰਦੇ ਸੀ, ਜੇ ਕਿਸੇ ਦੇ ਘਰ 'ਚ ਕੋਈ ਮਾੜੀ ਜਿਹੀ ਪ੍ਰੋਬਲਮ ਅਗਲਾ ਉਹਦੇ ਕੁੰਡਾ ਖੜਕਾ ਲੈਂਦਾ ਸੀ ਜਾ ਕੇ
ਹੂੰ
ਹਾਂ ਹਾਂ ਹਾਂ
ਹੂੰ।
ਭਾਈ ਦਈ, ਹੈ ਨਾ।
ਐਵੇਂ ਐਵੇਂ ਜੀ, ਐਵੇਂ
ਤੇ ਹੁਣ ਸਾਰਾ ਪਿੰਡ ਹੀ ਹੋਇਆ ਫਿਰਦਾ, ਬੰਦਾ ਕੁੰਡਾ ਕਿਹਦਾ ਖੜਕਾਵੇ, ਹੁਣ ਪ੍ਰੋਬਲਮ ਇਹ ਹੋ ਗਈ।
ਬਿਲਕੁਲ ਜੀ। ਅੱਗੇ ਜਿਹੜੀਆਂ ਗੋਇਲ ਸਾਹਿਬ, ਅੱਗੇ ਜਿਹੜੀਆਂ ਬੁੜੀਆਂ ਹੁੰਦੀਆਂ ਸੀ ਸਾਡੀਆਂ ਮਾਵਾਂ, ਤਾਂ ਉਹ ਅੱਗੇ ਉਹਨਾਂ ਨੇ ਕੰਮ ਬਹੁਤ ਕਰਨੇ ਹੁੰਦੇ ਸੀ ਘਰ ਦੇ, ਗੋਹਾ ਕੂੜਾ ਰੋਟੀਆਂ, ਹਨਾ।
ਹਾਂ ਹਾਂ ਹਾਂ
ਤਾਂ ਉਹ ਮੱਥ ਜਵਾਕਾਂ ਦੇ ਤਾਲੂਏ ਨਾਲ ਮਾੜੀ ਜਿਹੀ Afeem ਲਾ ਦੇਣੀ, ਉੱਤੋਂ ਦੁੱਧ ਪਿਆ ਦੇਣਾ, ਤੇ ਜਵਾਕ ਜੇ ਮੇਰੇ ਵਰਗਾ ਮੰਜੇ ਥੱਲੇ ਵੜ ਗਿਆ ਤਾਂ ਉੱਥੇ ਹੀ ਸੁੱਤਾ ਰਹਿੰਦਾ ਸੀ ਸਾਰੀ ਦਿਹਾੜੀ, ਹਨਾ ਜੀ।
ਹੂੰ
ਤੇ ਉਹ ਮਤਲਬ ਅੱਗੇ ਇਸ ਤਰ੍ਹਾਂ ਹੀ ਹੁੰਦਾ ਸੀ।
ਤੁਹਾਡੇ ਮੂੰਹੋਂ ਗੱਲ ਜੱਚਦੀ ਵੀ ਆ।
ਹਾਂਜੀ।
ਅੱਛਾ, ਇੱਕ ਅ, ਮੇਰਾ ਵੀ ਸਵਾਲ ਹੈ ਕਿ ਜਦੋਂ ਅਸੀਂ ਮਾੜੀ ਜਿਹੀ ਲੈ ਲੈਂਦੇ, ਤੁਸੀਂ ਕਹਿੰਦੇ ਵੀ ਕਦੇ ਲੈ ਲੈਣੀ ਚਾਹੀਦੀ ਕਿਤੇ ਦੋ ਚਾਰ ਮਹੀਨੇ ਬਾਅਦ, ਜੇ ਕੋਈ ਮਾੜੀ ਜਿਹੀ ਲੈ ਲੈਂਦਾ ਹੈ ਜਿਵੇਂ ਬਾਜਰੇ ਦੇ ਦਾਣੇ ਜਿੰਨੀ, ਤੇ ਕਈ ਵਾਰ ਉਹ ਵੀ ਉਹਨੂੰ ਹਜ਼ਮ ਨਹੀਂ ਹੁੰਦੀ ਕਿ ਵੋਮਟਿੰਗ ਹੋਣ ਲੱਗ ਜਾਂਦੀ ਹੈ ਜਾਂ ਕੁਛ ਏਦਾਂ ਦੀ ਪ੍ਰੋਬਲਮ ਆ ਜਾਂਦੀ।
ਹੂੰ ਨਹੀਂ, ਐਦਾਂ ਨਹੀਂ ਹੁੰਦਾ, ਐਦਾਂ ਨਹੀਂ ਹੁੰਦਾ, ਇਹ ਇਹ ਐਦਾਂ ਨਹੀਂ ਲੈਣੀ ਚਾਹੀਦੀ।
ਹੂੰ ਹੂੰ।
ਇਹ ਵੀ ਕਿਸੇ ਡਾਕਟਰ ਜਾਂ ਵੈਦ ਦੀ ਸਲਾਹ ਨਾਲ ਹੀ ਲੈਣੀ ਚਾਹੀਦੀ ਹੈ।
ਹੂੰ
ਇਹ ਐ ਨਹੀਂ ਕਿ ਚੱਕ ਕੇ ਜਾ ਕੇ ਲੈ ਲਓ, ਪਰ ਹਰੇਕ ਦੀ ਤਸੀਰ ਹੁੰਦੀ ਹੈ, ਕਿਸੇ ਨੂੰ ਮਾਂ ਬਾਦੀ, ਕਿਸੇ ਨੂੰ ਸਵਾਦੀ।
ਅੱਛਾ।
ਸਵਾਦੀ, ਹਾਂਜੀ
ਪਰ ਲੇਕਿਨ ਇੱਕ ਚੀਜ਼ ਜ਼ਰੂਰ ਹੈ, ਜਿਵੇਂ ਮੰਨ ਲਓ Afeem ਦੀ ਗੱਲ ਕੀਤੀ ਹੈ ਤੁਸੀਂ, ਜਾਂ ਆਪਣੇ ਭੁੱਕੀ ਦੀ ਗੱਲ ਕਰ ਲਈਏ, ਜਾਂ ਕੋਈ ਆਹ ਜਿਹੜੇ ਸਿੰਥੈਟਿਕ ਨਸ਼ੇ ਨੇ, ਇਹ ਤਾਂ ਜਾਨਲੇਵਾ ਹੀ ਨੇ ਨਾ ਜੀ।
ਹੂੰ
ਹੁਣ
ਹਾਂਜੀ ਜੀ,
ਹੂੰ
ਜਿਵੇਂ ਨਸ਼ਾ ਕਰਨ ਵਾਲਾ ਬੰਦਾ ਜਿਹੜਾ ਜਿਹੜਾ ਚਿੱਟੇ ਦਾ ਨਸ਼ਾ ਕਰਦਾ ਜੀ, ਉਹਨੂੰ ਵੀ ਪਤਾ ਹੁੰਦਾ ਵੀ ਮੈਂ ਕਿੰਨੇ ਦਿਨ ਜੀਊਂਗਾ,
ਹਾਂ,
ਹੂੰ।
ਉਹ ਸਭ ਪਤਾ ਹੁੰਦਾ ਉਹਨੂੰ। ਤੇ ਜੇ ਉਹ ਨਿਕਲ ਆਉਂਦਾ ਤਾਂ ਫਿਰ ਉਹਦੀ ਲਾਈਫ ਅਲੱਗ ਹੋ ਜਾਂਦੀ ਹੈ।
ਅੱਛਾ।
ਅਸੀਂ ਤਾਂ ਦੇਖਦੇ ਹਾਂ ਨਾ ਜੀ, ਜਦੋਂ ਪਰਚਾ ਸਾਡੇ ਕੋਲੇ ਬਣਦਾ ਬੰਦੇ ਦਾ, ਉਦੋਂ ਬਾਅਦ ਉਹਦੀ ਦਵਾਈ ਡੇ ਬਾਈ ਡੇ ਚੱਲਦੀ ਆ, ਪੂਰੇ ਪਰਿਵਾਰ 'ਤੇ ਰੌਣਕ ਆਉਂਦੀ ਆ।
ਹੂੰ
ਜਿੱਦਣ ਉਹ ਸਾਡੇ ਕੋਲੇ ਆਉਂਦੇ ਨੇ ਲਾਸਟ ਡੇ thank you ਕਰਨ ਆਉਂਦੇ ਨੇ, ਪਰਚਾ ਅਸੀਂ ਕੈਂਸਲ ਕਰਦੇ ਵੀ ਹੁਣ ਠੀਕ ਆ ਲੈ ਜਾਓ, ਇੱਕ ਅੱਧਾ ਚਵਨਪ੍ਰਾਸ਼ ਦੇ ਤਾ, ਕੋਈ ਤਾਕਤ ਦੀ ਦਵਾਈ ਦੇਤੀ ਨਾਲ ਵੀ ਚਲੋ ਹੁਣ ਖਾਈ ਜਾਓ।
ਹੂੰ ਹੂੰ
ਤਾਂ ਉਸ ਦਿਨ ਜੀ ਉਸ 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 ਬੰਦੇ ਦਾ ਚਿਹਰਾ ਦੇਖਣ ਵਾਲਾ ਹੁੰਦਾ ਮਤਲਬ ਉਹਨੂੰ ਐਂ ਲੱਗਦਾ ਹੁੰਦਾ ਵੀ ਮੈਂ ਮੈਨੂੰ ਦੂਜਾ ਜਨਮ ਮਿਲ ਗਿਆ, ਹੁਣ ਮੈਂ ਹੁਣ ਨਹੀਂ ਕਰਦਾ ਕਦੇ ਜ਼ਿੰਦਗੀ 'ਚ, ਔਰ ਅੱਜ ਤੱਕ ਕੋਈ ਲੱਗਿਆ ਵੀ ਨਹੀਂ ਦੁਬਾਰਾ।
ਹੂੰ।
ਪਰ ਇਸ ਕਰਕੇ ਨਾ ਜੀ ਨਸ਼ਾ ਜਿਹੜਾ ਹੈਗਾ ਉਹ ਕੋਈ ਵੀ ਹੈ, ਉਹ ਉਹ ਚਾਹੇ ਥੋੜਾ ਚਾਹੇ ਜ਼ਿਆਦਾ, ਉਹ ਮਾੜਾ ਹੀ ਮਾੜਾ। ਆਪਾਂ ਜਿੰਨਾ ਮਰਜ਼ੀ ਕਹਿ ਲਈਏ ਵੀ ਸੱਠ ਐਮ ਐਲ Peg ਲਾ ਲਓ, ਤੀਹ ਐਮ ਐਲ ਲਾ ਲਓ, ਇਹ ਮਾੜਾ ਹੀ ਮਾੜਾ ਜੀ, ਇਹਨੇ ਆਪਣੀ ਜਗ੍ਹਾ ਬਣਾ ਲੈਣੀ ਹੈ। ਤੁਸੀਂ ਇੱਕ ਚੀਜ਼ ਦੇਖੋ, ਮੈਂ ਤੁਹਾਡੀ ਗੱਲ ਤੋਂ ਐਗਜ਼ਾਮਪਲ ਦਿੰਦਾ, ਇੱਕ ਨਾ ਸਾਡੀ ਬਾਡੀ ਆ, ਇਹ ਕਿਤੇ ਵੀ ਲੱਗ ਜਾਂਦੀ ਆ, ਜੋ ਚੀਜ਼ ਦੀ ਆਦਤ ਤੁਸੀਂ ਇਹਨੂੰ ਪਾ ਲਓਗੇ। ਹੁਣ ਜਿਵੇਂ ਬਹੁਤ ਲੋਕ ਨੇ ਜਿਨ੍ਹਾਂ ਨੇ ਕਦੇ ਰੋਟੀ ਨਹੀਂ ਖਾਧੀ ਕਣਕ ਦੀ, ਆਪਾਂ ਨਾ ਖਾਈਏ ਆਪਣੀ ਜਾਨ ਨਿਕਲ ਜਾਂਦੀ ਹੈ, ਕਿਉਂਕਿ ਆਪਣੀ ਬਾਡੀ ਲੱਗੀ ਹੋਈ ਹੈ, ਹੈ ਨਾ।
ਹਾਂਜੀ, ਲੱਗੀ ਹੋਈ
ਤੇ ਇਸੇ ਤਰ੍ਹਾਂ ਹੁਣ ਤੁਸੀਂ ਦੇਖੋ, ਤੁਹਾਨੂੰ ਤੁਸੀਂ ਦੁੱਧ ਪੀਣ ਲੱਗ ਜਾਓ ਇੱਕ ਗਲਾਸ ਰਾਤ ਨੂੰ ਰੋਜ਼, ਤੁਸੀਂ ਇੱਕੋ ਹੀ ਪੀਓਗੇ, ਉਮਰ ਬੀਤ ਜੂ। ਕਦੇ ਦੇਖਿਆ ਵੀ ਇਹ ਬੰਦਾ ਹੁਣ ਬਾਲਟੀ ਪੀਣ ਲੱਗ ਗਿਆ ਦੁੱਧ ਦੀ? ਦਾਰੂ ਵਾਲਾ ਸੱਠ ਐਮ ਐਲ ਤੋਂ ਛੇ ਛੇ ਪੈਗਾਂ ਤੇ ਕਿਉਂ ਹੋ ਜਾਂਦਾ?
ਹਾਂ,
ਕਿਉਂਕਿ ਉਹ ਬ੍ਰੇਨ ਦੇ ਅੰਦਰ ਜਿਹੜਾ ਹਾਰਮੋਨ ਹੈ ਨਾ, ਉਹ ਉਹਨੂੰ ਮਤਲਬ ਕਿ ਡੈਮੇਜ ਕਰਦਾ।
ਹੂੰ।
ਜਿਹੜਾ ਦੁੱਧ ਹੈ ਉਹਦਾ ਪੋਸ਼ਣ ਕਰਦਾ, ਉਹ ਤਾਂ ਨਹੀਂ ਵੱਧਦਾ। ਉਹ ਸ਼ਰਾਬ ਹੈ, Afeem ਹੈ, ਨਸ਼ਾ ਜਿਹੜਾ ਵੀ ਹੈ, ਉਹ ਸਾਡੇ ਹਾਰਮੋਨਸ ਦਾ ਜਦੋਂ ਡੈਮੇਜ ਕਰਦਾ ਤਾਂ ਉਹਦੀ ਮਾਤਰਾ ਵੱਧ ਜਾਂਦੀ ਹੈ।
ਉਹ ਮਾਤਰਾ ਵੱਧ।
ਇਸ ਕਰਕੇ ਕੋਈ ਵੀ ਸਿਆਣਾ ਬੰਦਾ ਇਹਦੀ ਕਦੇ ਰਾਏ ਨਹੀਂ ਦਿੰਦਾ ਕਿ ਇਹਨੂੰ ਇੰਨੀ ਕੁ ਵੀ ਹੱਥ ਲਾਓ, ਇਹਨਾਂ ਤੋਂ ਜਿੰਨਾ ਦੂਰ ਰਿਹਾ ਜਾਵੇ। ਅੱਜ ਦਾ ਆਪਣਾ ਪ੍ਰੋਗਰਾਮ ਇਹ ਹੈ ਕਿ ਆਪਾਂ ਇਹਨਾਂ ਚੀਜ਼ਾਂ ਤੋਂ ਲੋਕਾਂ ਨੂੰ ਦੂਰ ਕਿਵੇਂ ਰੱਖ ਸਕਦੇ ਹਾਂ। ਉਹ ਸਭ ਤੋਂ ਬੈਟਰ ਹੈ ਕਿ ਉਹ ਜਦੋਂ ਹੁਣ ਮੰਨ ਲਓ ਕਿਸੇ ਨੂੰ ਲੱਗਦਾ ਇਦਾਂ ਸਰੀਰ ਨੂੰ ਤੋੜ ਲੱਗਦੀ ਹੈ, ਤਕਲੀਫ ਹੁੰਦੀ ਆ, ਕੋਈ ਦਰਦ ਹੁੰਦਾ, ਤਾਂ ਬਹੁਤ ਕੁਛ ਹੈ ਜੀ। ਅਜਵਾਇਣ ਦੀ ਫੱਕੀ ਲਓ, ਪਿੰਨੀਆਂ ਬਣਾ ਕੇ ਰੱਖੋ, ਅਲਸੀ ਦੀਆਂ ਵਧੀਆ ਬਣਾ ਕੇ ਘਰੇ ਪੰਜੀਰੀ ਪਿੰਨੀਆਂ ਅੱਜ ਕੱਲ੍ਹ ਲੋਕ ਬਣਾਉਣੀਆਂ ਹਟ ਗਏ, ਤੇ ਸ਼ਿਲਾਜੀਤ ਵਗੈਰਾ ਘਰੇ ਰੱਖੋ, ਅਜਵਾਇਣ, ਹਿੰਗ, ਸਾਰੀਆਂ ਚੀਜ਼ਾਂ ਰੱਖਣੀਆਂ ਚਾਹੀਦੀਆਂ। ਹਿੰਗ ਜਿਹੜੀ ਹੈ ਇਹ ਵੀ ਮਤਲਬ ਇੱਕਦਮ ਪੇਨ ਕਿਲਰ ਦਾ ਕੰਮ ਕਰਦੀ ਹੈ।
ਅੱਛਾ।
ਬਾਡੀ ਨੂੰ, ਹਾਂ, ਨਰਵ ਸਿਸਟਮ ਨੂੰ ਇਹ ਸਟਰੋਂਗ ਕਰਦੀ ਹੈ, ਹੀਟ ਦੇ ਕੇ, ਗਰਮੀ ਦੇ ਕੇ ਅੰਦਰੋਂ ਮਤਲਬ ਨਾਰਮਲ ਕਰ ਦਿੰਦੀ।
ਗੋਇਲ ਜੀ, ਇੱਕ ਜਿਵੇਂ ਆਪਾਂ ਨਸ਼ਿਆਂ ਦੀ ਗੱਲ ਕਰ ਰਹੇ ਹਾਂ, ਮੁੰਡਿਆਂ 'ਚ ਤਾਂ ਚਲੋ ਆਮ ਹੈ ਇਹ ਚੀਜ਼ ਹਨਾ, ਪਰ ਅੱਜ ਦੇ ਟਾਈਮ 'ਚ ਤਾਂ ਕੁੜੀਆਂ ਵੀ ਮੈਨੂੰ ਲੱਗਦਾ ਮੁੰਡਿਆਂ ਦੀ ਬਰਾਬਰੀ ਕਰ ਰਹੀਆਂ ਨੇ ਇਹ ਚੀਜ਼ 'ਚ ਵੀ, ਮਤਲਬ ਆਮ ਹੈ, ਸਪੈਸ਼ਲੀ ਜਿਹੜੀ ਜੈਨਜ਼ੀ ਜਿਹੜੀ ਅੱਜ ਦੀ ਜਿਹੜੀ ਜਨਰੇਸ਼ਨ ਹੈ ਉਹਨਾਂ 'ਚ ਬਹੁਤ ਜ਼ਿਆਦਾ ਰੁਝਾਨ ਵਧਿਆ ਹੋਇਆ, ਸਪੈਸ਼ਲੀ ਫੀਮੇਲਸ 'ਚ। ਇਸ ਚੀਜ਼ ਨੂੰ ਕਿਵੇਂ ਕੰਟਰੋਲ ਕੀਤਾ ਜਾ ਸਕਦਾ?
ਮੈਂ ਤੁਹਾਨੂੰ ਦੱਸਦਾ, ਆਪਾਂ ਨੂੰ ਲੱਗਣ ਲੱਗ ਗਿਆ ਆਪਣੇ ਜਿਹੜੇ ਹੁਣ ਯੂਥ ਹੈ ਨਾ ਪੰਜਾਬ ਦਾ, ਜੇ ਤੁਸੀਂ ਮੇਰੇ ਨਜ਼ਰੀਏ ਨਾਲ ਦੇਖੋਗੇ, ਲੇਕਿਨ ਜਿਹਦੇ ਘਰ ਨੂੰ ਅੱਗ ਲੱਗੀ ਹੁੰਦੀ ਉਹਨੂੰ ਤਾਂ ਐਂ ਲੱਗਦਾ ਵੀ ਸਾਰਾ ਪਿੰਡ ਮੱਚਦਾ ਦੇਖੋ, ਪਰ ਲੇਕਿਨ ਮੈਂ ਤੁਹਾਨੂੰ ਇਹ ਦੱਸ ਦਿੰਦਾ ਕਿ ਹੁਣ ਸਾਡੇ ਪੰਜਾਬ ਦਾ ਯੂਥ ਬਹੁਤ ਸਿਆਣਾ ਹੋ ਗਿਆ।
ਮੱਚਦਾ।
ਸਾਡਾ ਆਪਣਾ ਜਿਹੜਾ ਪੰਜਾਬ ਆ, ਸਾਡੇ ਬੱਚੇ ਨਹੀਂ ਕਰਦੇ, ਸਾਡੀਆਂ ਬੱਚੀਆਂ ਵੀ ਨਹੀਂ ਕਰਦੀਆਂ। ਇਹ ਜਿਹੜੇ ਪੀਜੀ ਬਣ ਗਏ, ਯੂਨੀਵਰਸਿਟੀਆਂ ਬਣ ਗਈਆਂ, ਬਾਹਰਲੀਆਂ ਸਟੇਟਾਂ ਚੋਂ ਆ ਗਏ ਬੱਚੇ, ਉਹਨਾਂ ਦਾ ਨਹੀਂ ਪਤਾ ਲੱਗਦਾ ਉਹ ਕੀ ਕਰਦੇ ਆ। ਉਹਨਾਂ ਨਾਲ ਲੱਗ ਕੇ ਸਾਡੇ ਬੱਚੇ ਥੋੜਾ ਜਿਹਾ ਵਿਗੜ ਜ਼ਰੂਰ ਗਏ ਸੀ, ਪਰ ਉਹ ਸੰਭਲ ਗਏ, ਉਹਨਾਂ ਨੂੰ ਨਾਲ ਦੀ ਨਾਲ ਸਮਝ ਆ ਜਾਂਦੀ ਹੈ। ਜੇ ਤੁਸੀਂ ਦੇਖੋ ਇਹ ਕੁੜੀਆਂ ਸਾਡੇ ਪੰਜਾਬ ਦੀਆਂ ਥੋੜੀ ਨੇ, ਕਿਆ ਪਤਾ ਉਹ ਕੌਣ ਕਿੱਥੋਂ ਨੇ।
ਹੂੰ
ਸਾਡੇ ਪੰਜਾਬ ਦੇ ਬੱਚੇ ਤਾਂ ਬਹੁਤ ਹੁਣ ਮਤਲਬ ਜਿੰਨਾ ਕੁ ਮੈਂ ਜਾਣਦਾ, ਕੁਝ ਅਸੀਂ ਲੋਕ ਅਵੇਅਰ ਕਰਦੇ ਹਾਂ, ਕੁਝ ਉਹ ਆਪ ਵੀ ਹੁਣ ਅਵੇਅਰ ਹੋਏ ਨੇ। ਕੁਝ ਜਦੋਂ ਪਿੱਛੇ ਜੇ ਆਪਣਾ ਦਿੱਲੀ ਰੌਲਾ ਪਿਆ, ਪੰਜਾਬੀ ਆਪਣੇ ਸਾਰੇ ਭੈਣ ਭਰਾ ਇਕੱਠੇ ਹੋ ਕੇ ਆਪਾਂ ਨੇ ਐਡੀ ਬੜੀ ਲੜਾਈ ਲੜੀ ਆ ਹੈ ਨਾ ਜੀ ਕਿਸਾਨੀ ਦੀ, ਤਾਂ ਉਦੋਂ ਸਾਡੇ ਬੱਚਿਆਂ ਨੂੰ ਅਕਲ ਆਈ ਵੀ ਸਾਨੂੰ ਤਾਂ ਮਾਰ ਦੇਣਗੇ ਜੇ ਅਸੀਂ ਨਸ਼ੇ ਕਰਨ ਲੱਗ ਗਏ। ਬੱਚੇ ਬਚ ਗਏ, ਹੁਣ ਬਹੁਤ ਸੰਭਲ ਕੇ ਚੱਲਦੇ ਨੇ। ਅਸੀਂ ਦੇਖ ਰਹੇ ਹਾਂ ਉਹਨਾਂ ਨੂੰ। ਮੇਰੇ ਕੋਲੇ ਰੋਜ਼ ਅੱਗੇ ਜਿਵੇਂ ਇੱਕ ਦੋ ਆਉਂਦੇ ਸੀ, ਹੁਣ ਮੇਰੇ ਕੋਲ ਵੀਹ ਵੀਹ ਬੱਚੇ ਰੋਜ਼ ਆਉਂਦੇ ਨੇ ਵੀ ਗੋਇਲ ਸਾਹਿਬ ਕਰੋ ਕੁਛ, ਹੀਲਾ ਕਰੋ, ਕਿ ਹੁਣ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਦਵਾਈ ਖਾ ਕੇ ਛੁੱਟ ਜੂ।
ਤਾਂ ਉਹ ਚੀਜ਼ ਜਿਹੜੀ ਹੈ ਨਾ ਜੀ, ਉਹਦੇ ਨਾਲ ਅਸੀਂ ਦੇਖਿਆ ਹੁਣ ਕੁੜੀਆਂ ਵੀ ਮੇਰੇ ਕੋਲ ਬਹੁਤ ਆਈਆਂ ਨੇ। ਈਵਨ ਟੂ ਇੱਕ ਕੁੜੀ ਸੀ ਜਿਹੜੀ ਐਮ ਬੀ ਬੀ ਐਸ ਕਰ ਰਹੀ ਸੀ, ਦੇਖੋ ਉਹਦੀ ਆਪਦੀ ਬਿਲ ਪਾਰ ਸੀ, ਉਹਨੂੰ ਸਭ ਕੁਝ ਪਤਾ ਸੀ। ਉਹਨੇ ਮੇਰੀ ਦਵਾਈ ਨੂੰ ਅੱਠ ਦਿਨ ਖਾਧਾ, ਉਸ ਤੋਂ ਬਾਅਦ ਆਪਦੇ ਆਪ ਟ੍ਰੀਟਮੈਂਟ ਕਰਿਆ ਜੀ ਉਹਨੇ ਆਪਦਾ, ਠੀਕ ਹੋ ਗਈ।
ਸਭ ਜਿਹੜਾ ਨਸ਼ਾ ਛਡਾਉਂਦੇ ਉਹਦੇ ਵਾਸਤੇ ਮਤਲਬ ਜਿਹੜੀਆਂ ਅੰਗਰੇਜ਼ੀ ਦਵਾਈਆਂ ਵੀ ਆ ਬਹੁਤ, ਤਾਂ ਫਿਰ ਕੀ ਸਾਨੂੰ ਅੰਗਰੇਜ਼ੀ ਦਵਾਈਆਂ ਯੂਜ਼ ਕਰਨੀਆਂ ਚਾਹੀਦੀਆਂ ਜਾਂ ਸਾਨੂੰ ਦੇਸੀ ਦਵਾਈਆਂ ਦੇ ਨਾਲ, ਦੇਸੀ ਫਾਰਮੂਲਿਆਂ ਦੇ ਨਾਲ ਮਤਲਬ ਛੱਡਣ ਦੇ ਵਿੱਚ ਜ਼ਿਆਦਾ ਬੈਟਰ ਹੈ ਸਾਡੇ ਬਾਡੀ ਲਈ?
ਜਿਹੜੀ ਆਯੁਰਵੈਦਿਕ ਦਵਾਈ ਹੈ, ਇਹਦੇ 'ਚ ਜੇ ਵੈਦ ਪਿਓਰ ਚੀਜ਼ ਦੇ ਦਿੰਦਾ, ਪਿਓਰ ਆਯੁਰਵੈਦਿਕ ਦੇ ਦਿੰਦਾ, ਤਾਂ ਫਿਰ ਉਹਦੇ ਉਹਦੇ ਵਰਗੀ ਰੀਸ ਨਹੀਂ ਹੈ ਜੀ। ਆਯੁਰਵੇਦ 'ਚ ਤਾਂ ਇਕੱਲੀ ਸ਼ਿਲਾਜੀਤ ਮਾਨਨੀ ਹੈ।
ਹਾਂ ਹਾਂ।
ਜੇ ਤੁਸੀਂ ਯਕੀਨ ਮੰਨੋ ਕਿ ਸ਼ਿਲਾਜੀਤ ਜਿਹੜੀ ਹੈ ਬੈਕ ਪੇਨ ਵਾਸਤੇ, ਹੱਡੀਆਂ ਦੀ ਕਿਸੇ ਤਰ੍ਹਾਂ ਦੀ ਵੀ ਵੀਕਨੈਸ ਆ, ਮਸਲ ਤੁਹਾਡੇ ਕਿਸੇ ਤਰ੍ਹਾਂ ਵੀ ਵੀਕ ਹੋ ਰਹੇ ਨੇ, ਇਕੱਲੀ ਸ਼ਿਲਾਜੀਤ ਮਾਨ ਨਹੀਂ ਹੈਗੀ। ਔਰ ਸਾਡੀ ਦਵਾਈ ਦੇ ਵਿੱਚ ਪੈਂਦੀ ਹੈ। ਅਸੀਂ ਨਾਲ ਉਹਨੂੰ ਜਿਵੇਂ ਕੈਪਸੂਲ ਦਿੰਦੇ ਆ ਐਕਸ ਪਲੱਸ ਐਨਰਜੀ ਵਾਸਤੇ, ਤਾਕਤ ਵਾਸਤੇ, ਉਹ ਮੰਗਦੇ ਨੇ ਖੁਦ ਹੀ, ਤਾਂ ਉਹ ਫਿਰ ਜਦੋਂ ਅਸੀਂ ਦਿੰਦੇ ਆ ਉਹਦੇ ਵਿੱਚ ਵੀ ਸ਼ਿਲਾਜੀਤ ਹੈ, ਉਹ 'ਚ ਗੋਲਡ ਪ੍ਰੈਪਰੇਸ਼ਨ ਹੈ, ਮਤਲਬ ਉਹ ਇੱਕ ਪ੍ਰੋਪਰ ਚੀਜ਼ਾਂ ਨੇ। ਉਹ ਆਯੁਰਵੇਦ 'ਚ ਵੀ ਐ ਨਹੀਂ ਹੈ ਕਿ ਦੇਸੀ ਦਵਾਈ ਕੋਈ ਵੀ ਦੇ ਦੂ। ਔਰ ਇਹ ਗੱਲ ਮੈਂ ਜ਼ਰੂਰ ਕਹਿਣਾ ਹੁੰਦਾ ਆਪਦੇ ਚੈਨਲ ਤੋਂ ਕਿ ਜਿਹੜੀ ਨਰਵੋ ਪਲੱਸ ਡੀ ਹੈ, ਇਹਨੂੰ ਸਰਚ ਕਰੋ ਵੈਦਵਾਨ ਡਾਟ ਕਾਮ ਤੇ ਜਾ ਕੇ, ਤਾਂ ਜੋ ਅਗਰ ਆਯੁਰਵੈਦਿਕ 'ਚ ਵੀ ਕੋਈ ਦਵਾਈ ਆ ਤਾਂ ਮੈਨੂੰ ਲੱਗਦਾ ਵੀ ਇੱਕੋ ਹੀ ਹਲੇ ਦਵਾਈ ਆ, ਕਿਉਂਕਿ ਮੈਂ ਵੀ ਹਮੇਸ਼ਾ ਸਰਚ ਕਰਦਾ ਰਹਿਣਾ ਕਿਤੇ ਨਾ ਕਿਤੇ ਵੀ ਕੋਈ ਹੋਰ ਚੀਜ਼ ਮਿਲ ਜਾਏ। ਤੁਹਾਨੂੰ ਇੱਕ ਚੀਜ਼ ਧਿਆਨ ਰੱਖਣਾ ਪਊਗਾ ਵੀ ਫਿਰ ਤੁਸੀਂ ਦਸ ਬਾਰਾਂ ਸਰਚ ਕਰਿਓ, ਤਾਂ ਫਿਰ ਤੁਹਾਨੂੰ ਪਤਾ ਲੱਗੂਗਾ ਵੀ ਵਾਕਈ ਅਗਰ ਕੋਈ ਚੀਜ਼ ਹੈਗੀ ਆ ਤੁਹਾਡੇ ਵਾਸਤੇ, ਇਹ ਨਰਵੋ ਪਲੱਸ ਡੀ ਵਰਗੀ ਕੋਈ ਚੀਜ਼ ਨਹੀਂ ਹੈਗੀ। ਕਿਉਂਕਿ ਸਾਨੂੰ ਵੀ ਪਤਾ ਕਿ ਨਸ਼ਾ ਛੁਡਾਉਣ ਲਈ ਅਸੀਂ ਜਿਹੜਾ ਕੰਮ ਕਰ ਰਹੇ ਹਾਂ ਉਹਦੇ 'ਚ ਅਸੀਂ ਕੀ ਕੀ ਅੱਗੇ ਕਰਨਾ ਤੇ ਕੀ ਕੀ ਅਸੀਂ ਕਰ ਚੁੱਕੇ ਹਾਂ। ਔਰ ਹੁਣ ਸਾਨੂੰ ਉਮੀਦ ਹੈ ਕਿ ਅਸੀਂ ਪੂਰੇ ਪੰਜਾਬ ਦੇ ਵਿੱਚ ਇੱਕ ਮੁਹਿੰਮ ਸ਼ੁਰੂ ਕਰ ਰਹੇ ਹਾਂ ਕਿ ਲੋਕਾਂ ਨੂੰ ਜਾ ਕੇ ਘਰ ਘਰ ਅਵੇਅਰ ਕੀਤਾ ਜਾਵੇ ਕਿ ਨਸ਼ਾ ਛੁੱਟ ਸਕਦਾ ਬਈ, ਤੂੰ ਦਵਾਈ ਖਾ, ਤੂੰ ਚਾਰ ਦਿਨ ਲੈ, ਤੂੰ ਅੱਠ ਦਿਨ ਲੈ, ਲੈ ਕੇ ਇੱਕ ਵਾਰ ਇਹਨੂੰ ਛੱਡਣ ਦੀ ਕੋਸ਼ਿਸ਼ ਕਰ। ਤਾਂ ਜਦੋਂ ਬੰਦਾ ਦਵਾਈ ਖਾ ਲੈਂਦਾ ਨਾ ਜੀ, ਫਿਰ ਉਹਨੂੰ ਯਕੀਨ ਹੋ ਜਾਂਦਾ ਕਿ ਇਹ ਮੈਨੂੰ ਬਚਾ ਲੂਗੀ, ਉਹਦੇ ਸਰੀਰ 'ਚ ਜਾਨ ਆ ਜਾਂਦੀ ਹੈ। ਜਿਵੇਂ ਤੁਸੀਂ ਗੱਲ ਕੀਤੀ ਕੁੜੀਆਂ ਦੀ, ਕੁੜੀਆਂ ਦੇ ਵਿੱਚ ਇੱਕ ਚੀਜ਼ ਹੋਰ ਹੁੰਦੀ ਹੈ ਮੈਡਮ ਬੜੀ, ਕਿ ਉਹ ਨਾ ਜਿਵੇਂ ਮੁੰਡੇ ਤਾਂ ਹਲੇ will power ਬਣਾਉਂਦੇ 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 ਆ, ਕੁੜੀਆਂ ਦੀ ਬਣੀ ਬਣਾਈ ਹੁੰਦੀ ਆ।
ਹਾਂਜੀ,
ਉਹ ਤਾਂ ਕਹਿੰਦੀਆਂ ਨੇ ਮੈਨੂੰ ਮੇਰੀ ਜਾਨ ਛੁਡਾਓ ਜੀ, ਮੈਂ ਤਾਂ ਫਸ ਗਈ। ਉਹ ਦੋ ਕੁ ਹਫ਼ਤਿਆਂ 'ਚ ਹੀ ਮੰਨ ਜਾਂਦੀ ਆ ਕੁੜੀ ਵੀ ਮੈਂ ਤਾਂ ਫਸ ਗਈ। ਮੁੰਡਾ ਨਹੀਂ ਮੰਨਦਾ, ਅੱਠ ਨੌ ਮਹੀਨੇ, ਸਾਲ ਨਹੀਂ ਮੰਨਦਾ, ਉਹ ਸਾਲ 'ਚ ਹੋਰ ਪੱਕਾ ਹੋ ਜਾਂਦਾ। ਕੁੜੀ ਬੜੀ ਛੇਤੀ ਆ ਜਾਂਦੀ ਹੈ ਛੱਡਣ ਵਾਸਤੇ, ਉਹਨੂੰ ਜਲਦੀ ਇਹ ਚੀਜ਼ਾਂ ਰਿਅਲਾਈਜ਼, ਕਿਉਂਕਿ ਉਹਦੇ ਅੰਦਰ ਇੱਕ ਮਾਂ ਬਣਨ ਦੀ ਸ਼ਕਤੀ ਹੈ, ਉਹਨੂੰ ਪਤਾ ਲੱਗ ਜਾਂਦਾ ਮੈਂ ਕਿੱਥੇ ਤੁਰ ਪਈ ਹਾਂ, ਕਿਉਂਕਿ ਉਹੀ ਇੱਕ ਸਰੀਰ ਹੈ ਜਿਹਦੇ 'ਚ ਇੱਕ ਨਵਾਂ ਸਰੀਰ ਪੈਦਾ ਹੁੰਦਾ, ਤੇ ਉਹਨੂੰ ਪਤਾ ਲੱਗ ਜਾਂਦਾ ਮੈਂ ਕਿੱਧਰ ਤੁਰ ਪਈ, ਤੇ ਉਹ ਫਿਰ ਬਹੁਤ ਛੇਤੀ ਉਹਦੇ ਨਾਲ ਦੀਆਂ ਸਹੇਲੀਆਂ ਦੱਸ ਦਿੰਦੀਆਂ ਨੇ, ਵਿੱਚ ਚਾਰ ਸਿਆਣੀਆਂ ਬੈਠੀਆਂ ਹੁੰਦੀਆਂ ਨੇ ਘਰੇਲੂ ਕੁੜੀਆਂ, ਉਹ ਦੱਸਦੀਆਂ ਤੂੰ ਕਿੱਥੇ ਆਹ ਹੋ ਜਾਣਾ, ਏਦਾਂ ਹੋ ਜਾਣਾ, ਤੇ ਉਹਨੂੰ ਹੌਲੀ ਹੌਲੀ ਜਦੋਂ ਇਕੱਲੀ ਬਹਿੰਦੀ ਹੈ ਸੋਚਦੀ ਹੈ, ਫਿਰ ਨਿਕਲਦੀ ਹੈ ਉਸ ਚੀਜ਼ ਚੋਂ, ਜਲਦੀ ਨਿਕਲਦੀਆਂ ਨੇ ਕੁੜੀਆਂ।
ਰਿਅਲਾਈਜ਼ ਛੇਤੀ ਹੋ ਜਾਂਦਾ